ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਭਾਰਤ ਵਿੱਚ ਫੈਲੀ ਹੋਈ ਵਰਣ ਵਿਵਸਥਾ, ਜਿਹਨੂੰ ਕਿ ਅੱਜ ਕੱਲ੍ਹ ਜਾਤੀ ਪ੍ਰਥਾ ਵੀ ਅਸੀਂ ਕਹਿ ਦਿੰਦੇ ਹਾਂ, ਕਿਵੇਂ ਇਹ ਹੋਂਦ ਵਿੱਚ ਆਈ। ਵਰਣ ਵਿਵਸਥਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਜਾਂ ਜਾਤੀ ਪ੍ਰਥਾ ਦੀ ਗੱਲ ਕਰਦੇ ਹਾਂ, ਤਾਂ ਸਾਨੂੰ ਅੱਜ ਤੋਂ 4000 ਸਾਲ ਪਿੱਛੇ ਜਾਣਾ ਪਵੇਗਾ, ਜਦੋਂ ਭਾਰਤ ਦੇ ਮੂਲ ਨਿਵਾਸੀ ਇਸ ਖਿੱਤੇ ਦੇ ਵਿੱਚ, ਭਾਰਤ ਵਿੱਚ ਰਹਿੰਦੇ ਸਨ, ਜਿਹੜੇ ਕਿ ਬਹੁਤ ਹੀ ਖੁਸ਼ਹਾਲ ਜ਼ਿੰਦਗੀ ਜੀਂਦੇ ਸੀਗੇ। ਜਾਤੀ ਪ੍ਰਥਾ ਨਾਂ ਦੀ ਕੋਈ ਨਾਮੋ ਨਿਸ਼ਾਨ ਨਹੀਂ ਸੀਗਾ। ਵੈਸੇ ਅਮੀਰ ਗਰੀਬ ਦਾ ਥੋੜ੍ਹਾ ਪਾੜਾ ਜ਼ਰੂਰ ਸੀ, ਪਰ ਜਾਤੀ ਪ੍ਰਥਾ ਨਹੀਂ ਸੀ। ਗਰੀਬ ਜੇਕਰ ਮਿਹਨਤ ਕਰਦਾ ਹੈ ਤਾਂ ਕੱਲ੍ਹ ਨੂੰ ਉਹ ਵੀ ਅਮੀਰ ਬਣ ਸਕਦਾ ਹੈ। ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਨਫ਼ਰਤ ਨਹੀਂ ਕੀਤੀ ਜਾਂਦੀ ਸੀ। ਸਟੋਨ ਏਜ 'ਚ ਚਲੇ ਜਾਈਏ ਤਾਂ ਉੱਥੇ ਵੀ ਸਾਨੂੰ ਥੋੜ੍ਹਾ ਵਖਰੇਵਾਂ ਮਿਲਦਾ ਹੈ। ਉਹ ਵਖਰੇਵਾਂ ਇਹ ਹੈ ਕਿ ਅਮੀਰਾਂ ਦੀਆਂ ਜਿਹੜੇ ਕਬਰਾਂ ਉਸ ਕਾਲ ਦੀਆਂ ਮਿਲੀਆਂ ਨੇ, ਉਹਨਾਂ 'ਚ ਕੀਮਤੀ ਪੱਥਰ ਨਾਲ ਰੱਖੇ ਹੋਏ ਮਿਲਦੇ ਆ। ਜਿਹੜੇ ਗਰੀਬਾਂ ਦੀਆਂ ਕਬਰਾਂ ਮਿਲਦੀਆਂ ਨੇ ਉਸ ਕਾਲ ਦੀਆਂ, ਸਟੋਨ ਏਜ ਦੀਆਂ, ਤਾਂ ਉਹਨਾਂ ਦੇ ਵਿੱਚ ਸਿੰਪਲ ਕਬਰਾਂ ਹੈਗੀਆਂ, ਕੋਈ ਜ਼ਿਆਦਾ ਕੀਮਤੀ ਪੱਥਰ ਨਹੀਂ ਹੈਗੇ। ਹੁਣ ਇਹ ਜਾਤੀ ਪ੍ਰਥਾ ਦਾ ਆਰੰਭ ਕਿੱਥੋਂ ਹੁੰਦਾ ਹੈ, ਇਹਦੇ ਉੱਤੇ ਬਹੁਤ ਸਾਰੇ ਇਤਿਹਾਸਕਾਰਾਂ ਨੇ ਲੇਖ ਜਿਹੜੇ ਹੈਗੇ ਆ ਲਿਖੇ ਹੈਗੇ ਆ, ਰਿਸਰਚ ਕੀਤੀ ਹੈ, ਤੇ ਫਿਰ ਇਹ ਸਪਸ਼ਟ ਹੋ ਗਿਆ ਕਿ ਜਿਹੜੇ ਆਰੀਅਨ ਲੋਕ ਹੈਗੇ ਆ, ਜਦੋਂ ਉਹ ਭਾਰਤ ਵਿੱਚ ਆਏ, ਉਹਨਾਂ ਦੇ ਨਾਲ ਹੀ ਇੱਥੇ ਜਾਤੀ ਪ੍ਰਥਾ ਹੋਂਦ ਵਿੱਚ ਆਈ। ਜਾਤੀ ਪ੍ਰਥਾ ਹੀ ਹੋਂਦ ਵਿੱਚ ਨਹੀਂ ਆਈ ਸੀ, ਬਲਕਿ ਜਿਹੜੇ ਇੱਥੋਂ ਦੇ ਮੂਲ ਨਿਵਾਸੀ ਸੀਗੇ, ਉਹਨਾਂ ਦੇ ਨਾਲ ਤਾਂ ਉਹਨਾਂ ਨੇ ਬਹੁਤ ਜ਼ਿਆਦਾ ਜ਼ਾਲਮਾਨਾ ਢੰਗ ਦੇ ਨਾਲ ਉਹ ਪੇਸ਼ ਆਏ, ਉਹਨਾਂ ਨੂੰ ਹੱਦ ਤੋਂ ਜ਼ਿਆਦਾ ਨਫ਼ਰਤ ਕਰਨ ਲੱਗ ਗਏ, ਉਹਨਾਂ ਨੂੰ ਉਹਨਾਂ ਲੋਕਾਂ ਨੇ ਗੁਲਾਮ ਬਣਾ ਲਿਆ। ਉਹ ਗੁਲਾਮ ਜਿਹੜੇ ਹੈਗੇ ਆ, ਗੁਲਾਮੀ ਨਿਭਾਉਂਦੇ ਰਹੇ ਤੇ ਅੱਜ ਤੱਕ ਵੀ ਜਿਹੜਾ ਹੈਗਾ ਸਾਨੂੰ ਉਸੇ ਤਰ੍ਹਾਂ ਦੇ ਨਾਲ, ਉਸੇ ਨਫ਼ਰਤ ਦੇ ਨਾਲ ਦੇਖਿਆ ਜਾਂਦਾ ਹੈ, ਕਿਉਂਕਿ ਇਹ ਕਲੰਕ ਜਿਹੜਾ ਹੈ, ਇਹ ਗੁਲਾਮੀ ਦਾ ਕਲੰਕ ਆਰੀਅਨ ਦੇ ਆਉਣ ਦੇ ਨਾਲ ਹੀ ਲੱਗਿਆ। ਹੁਣ ਆਰੀਅਨ ਕੌਣ ਸੀਗੇ? ਉੱਤਰੀ ਭਾਰਤ ਦੇ ਵਿੱਚ, ਬਲਕਿ ਅੱਜ ਕੱਲ੍ਹ ਤੱਕ ਭਾਰਤ ਦੇ ਕਾਫੀ ਵੱਡੇ ਹਿੱਸੇ ਦੇ ਵਿੱਚ ਤੁਹਾਨੂੰ ਇਹ ਨਸਲ ਜਿਹੜੀ ਹੈ ਮਿਲ ਜਾਏਗੀ। ਪਾਕਿਸਤਾਨ ਦੇ ਵਿੱਚ ਹੈ, ਈਰਾਨ ਹੈ, ਇਰਾਕ ਹੈ, ਅਫਗਾਨਿਸਤਾਨ ਹੈ, ਇਹ ਸਾਰੀ ਆਰੀਅਨ ਨਸਲ ਹੈਗੀ ਹੈ, ਜਿਨ੍ਹਾਂ ਦੇ ਬਾਰੇ ਚ ਕਿਹਾ ਜਾਂਦਾ ਹੈ ਕਿ ਇਹ ਸੈਂਟਰਲ ਏਸ਼ੀਆ ਤੋਂ ਆਏ। ਉਜ਼ਬੇਕਿਸਤਾਨ, ਜਿੱਥੇ ਪੁਰਾਣਾ ਸਾਬਕਾ ਜਿਹੜਾ ਰਸ਼ੀਅਨ ਕੰਟਰੀਜ਼ ਹੈਗੇ ਆ, ਉਜ਼ਬੇਕਿਸਤਾਨ ਉਹਨਾਂ ਦੇ ਵਿੱਚੋਂ ਇੱਕ ਹੈ, ਤੁਰਕਮੇਨਿਸਤਾਨ, ਇਹ ਸਾਰੇ ਦੇਸ਼ ਜਿਹੜੇ ਹੈ, ਇਹਨੂੰ ਸੈਂਟਰਲ ਏਸ਼ੀਆ ਕਿਹਾ ਜਾਂਦਾ ਹੈ। ਇੱਥੋਂ ਆਰੀਅਨ ਨਸਲ ਦੇ ਲੋਕ ਭਾਰਤ ਦੇ ਵਿੱਚ ਆਏ।
ਹੁਣ ਆਰੀਅਨ ਨਸਲ ਜਿਹੜੀ ਸੀ, ਆਰੀਅਨ, ਇਹ ਰੰਗ ਦੇ ਚਿੱਟੇ ਸੀਗੇ, ਹਾਈਟ ਇਹਨਾਂ ਦੀ 6, 6.25 ਤੱਕ ਸੀਗੀ। ਹੁਣ ਇਹ ਲੜਨ ਦੇ ਵਿੱਚ ਬਹੁਤ ਮਹਾਰਤ ਹਾਸਲ ਸੀਗੀ, ਲੋਹੇ ਦੇ ਹਥਿਆਰ ਜਿਹੜੇ ਹੈਗੇ ਆ ਵਰਤਦੇ ਸੀਗੇ। ਪਰ ਓਸ ਸਮੇਂ ਜਦੋਂ ਇਹ ਭਾਰਤ ਵਿੱਚ ਆਏ, ਇੱਥੇ ਕਾਪਰ ਤੇ ਸਟੋਨ ਏਜ ਦਾ ਯੁੱਗ ਸੀਗਾ, ਪੱਥਰ ਤੇ ਤਾਂਬੇ ਦਾ ਯੁੱਗ ਸੀ ਉਸ ਕਾਲ ਵਿੱਚ ਭਾਰਤ ਵਿੱਚ, ਜਦੋਂ ਇਹ ਲੋਕਾਂ ਦੀ ਐਂਟਰੀ ਭਾਰਤ ਵਿੱਚ ਹੁੰਦੀ ਹੈ। ਹੁੰਦੀ ਵੀ ਇਹਨਾਂ ਦੀ ਪੰਜਾਬ ਦੇ ਰਸਤੇ ਤੋਂ ਹੀ ਸੀ। ਸੋ ਇਸ ਕਰਕੇ ਇਹਨਾਂ ਨੇ ਪੰਜਾਬ ਦੇ ਉੱਤੇ ਸਭ ਤੋਂ ਪਹਿਲਾਂ ਕਬਜ਼ਾ ਕੀਤਾ। ਅਟਕ ਦੇ ਜਿਹੜਾ ਹੈਗਾ ਦਾ ਇਲਾਕਾ, ਦਰਾ ਖੈਬਰ ਤੋਂ ਇਹ ਕ੍ਰਾਸ ਹੁੰਦੇ ਆ। ਉਸ ਤੋਂ ਬਾਅਦ ਹੌਲੀ ਹੌਲੀ ਇਹ ਪੰਜਾਬ ਦੇ ਸਾਰੇ ਦਰਿਆ ਇਹਨਾਂ ਨੇ ਕਬਜ਼ੇ 'ਚ ਲੈ ਲਏ। ਫਿਰ ਹੌਲੀ ਹੌਲੀ ਯੂਪੀ ਵੱਲ ਵਧਦੇ ਗਏ, ਮੱਧ ਭਾਰਤ ਵੱਲ ਵਧਦੇ ਗਏ ਤੇ ਫਿਰ ਅੱਗੇ ਜਾ ਕੇ ਇਹਨਾਂ ਦਾ ਕਾਫੀ ਵਿਸਤਾਰ ਹੋ ਗਿਆ। ਇਹ ਲੋਕ ਜਿਹੜੇ ਸੀਗੇ, ਕਿਉਂਕਿ ਚਿੱਟੇ ਰੰਗ ਦੇ ਸਨ, ਭਾਰਤ ਦੇ ਮੂਲ ਨਿਵਾਸੀ, ਜਿਵੇਂ ਕਿ ਅੱਜ ਕੱਲ੍ਹ ਸਾਡਾ ਰੰਗ ਕਣਕ ਵੰਨਾ ਹੈ, ਇਸ ਤਰ੍ਹਾਂ ਦਾ ਰੰਗ ਉਦੋਂ ਭਾਰਤ ਦੇ ਮੂਲ ਨਿਵਾਸੀਆਂ ਦਾ ਉਦੋਂ ਵੀ ਸੀ। ਹੁਣ ਉਹਨਾਂ ਲੋਕਾਂ ਨੂੰ ਨਾ ਤਾਂ ਇਹਨਾਂ ਦੀ ਬੋਲੀ ਸਮਝ ਆਉਂਦੀ ਸੀਗੀ। ਇਹ ਲੋਕ ਕਿਉਂਕਿ ਆਰੀਅਨ ਬਹੁਤ ਲੜਾਕੇ ਸੀਗੇ, ਲੜਾਕੇ ਹੋਣ ਕਰਕੇ ਇਹਨਾਂ ਲੋਕਾਂ ਨੇ ਬਹੁਤ ਜ਼ੋਰ ਜ਼ਬਰਦਸਤੀ ਦੇ ਨਾਲ ਜਿਹੜੇ ਭਾਰਤ ਦੇ ਮੂਲ ਵਸਨੀਕ ਸੀਗੇ, ਉਹਨਾਂ ਨੂੰ ਗੁਲਾਮ ਬਣਾ ਲਿਆ। ਫਿਰ ਹੌਲੀ ਹੌਲੀ ਉਹ ਇੱਥੇ ਰਹਿਣ ਲੱਗ ਗਏ ਆਰੀਅਨ। ਰਹਿਣ ਦੇ ਨਾਲ ਨਾਲ ਉਹਨਾਂ ਨੇ ਫਿਰ ਵਰਨ ਵਿਵਸਥਾ ਜਿਹੜੀ ਹੈਗੀ ਇੱਥੇ ਸ਼ੁਰੂ ਹੁੰਦੀ ਹੈ, ਬ੍ਰਾਹਮਣ, ਕਸ਼ੱਤਰੀ, ਵੈਸ ਤੇ ਸ਼ੂਦਰ। ਮੰਨਿਆ ਜਾਂਦਾ ਹੈ ਕਿ ਸ਼ੂਦਰ ਜਿਹੜੀ ਜਾਤੀ ਹੈਗੀ ਹੈ, ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਗੁਲਾਮ ਲੋਕ ਹੀ ਸੀਗੇ, ਜਾਂ ਜਿਨ੍ਹਾਂ ਨੂੰ ਆਰੀਅਨ ਨੇ ਘਟੀਆ ਮੰਨਿਆ, ਉਹਨਾਂ ਲੋਕਾਂ ਨੂੰ ਇਸ ਕੈਟਾਗਰੀ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ। ਇਹ ਹੈ ਕੌਣ ਸੀ? ਇਹਨਾਂ ਤੋਂ ਕੀ ਕਰਾਇਆ ਗਿਆ? ਇਹ ਅਸਲ 'ਚ ਭਾਰਤ ਦੇ ਉਹ ਮੂਲ ਨਿਵਾਸੀ ਹੈਗੇ ਆ, ਜਿਹੜੇ ਅਸਲ ਵਿੱਚ ਭਾਰਤ ਦੇ ਮਾਲਕ ਹੈ। ਆਰੀਅਨ ਤਾਂ ਬਾਹਰਲੀ ਨਸਲ ਹੈ, ਇਹਨਾਂ ਤੇ ਬਾਹਰੋਂ ਆ ਕੇ ਕਬਜ਼ਾ ਕੀਤਾ ਇੱਥੇ। ਸੋ ਇੱਥੇ ਫਿਰ ਇਹਨਾਂ ਦੇ ਨਾਲ ਰੰਗ ਦੇ ਆਧਾਰ ਤੇ ਜਦੋਂ ਵਿਤਕਰਾ ਹੋਣ ਲੱਗ ਗਿਆ, ਇਹਨਾਂ ਤੋਂ ਕੰਮ ਕੀ ਕਰਾਇਆ ਜਾਣ ਲੱਗਿਆ? ਖੇਤੀਬਾੜੀ ਦਾ ਕੰਮ ਸਾਰਾ ਇਹਨਾਂ ਤੋਂ ਕਰਾਇਆ ਜਾਣ ਲੱਗਿਆ। ਖੇਤ ਮਜ਼ਦੂਰ ਜਿਨ੍ਹਾਂ ਨੂੰ ਅਸੀਂ ਕਹਿੰਦੇ ਹੈਗੇ ਆ, ਫਿਰ ਪਸ਼ੂਆਂ ਦਾ ਕੰਮ ਹੈ, ਹੋਰ ਸਾਫ਼ ਸਫਾਈ ਦਾ ਕੰਮ ਹੈ, ਸ਼ਿਕਾਰ ਲੈ ਕੇ ਆਣਾ, ਰੋਟੀ ਤਿਆਰ ਕਰਨੀ ਜਾਂ ਹੋਰ ਕੰਮ ਕਰਨੇ, ਫਸਲਾਂ ਨੂੰ ਕੱਟਣਾ, ਫਸਲਾਂ ਨੂੰ ਵੱਢਣਾ, ਪਸ਼ੂਆਂ ਨੂੰ ਸੰਭਾਲਣਾ, ਇਹ ਸਾਰੇ ਕੰਮ ਜਿਹੜੇ ਸੀਗੇ, ਇਹ ਇਹਨਾਂ ਗੈਰ ਆਰੀਅਨ ਤੋਂ ਕਰਵਾਏ ਗਏ। ਨਾਮ ਦੇ ਦਿੱਤਾ ਗਿਆ ਇਹਨਾਂ ਨੂੰ ਸ਼ੂਦਰ। ਸੋ ਇਹਨਾਂ ਦੇ ਵਿੱਚ ਫਿਰ ਇਹਨਾਂ ਲੋਕਾਂ ਦੇ ਨਾਲ ਸਾਨੂੰ ਪਤਾ ਹੀ ਹੈ ਕਿ ਇਤਿਹਾਸ ਦੇ ਵਿੱਚ ਕਿੰਨੀ ਜ਼ਿਆਦਾ ਨਫ਼ਰਤ ਜਿਹੜੀ ਹੈਗੀ ਆ, ਸਮਾਂ ਪਾ ਕੇ ਹੋਣ ਲੱਗ ਗਈ। ਇਹਨਾਂ ਨੂੰ ਘਟੀਆ ਮੰਨਿਆ ਜਾਣ ਲੱਗਿਆ ਕਿ ਇਹ ਘਟੀਆ ਲੋਕ ਹੈਗੇ ਆ। ਇਹਨਾਂ ਦੇ ਨਾਲ ਜਾਤੀ ਭੇਦਭਾਵ ਇੰਨਾ ਜ਼ਿਆਦਾ ਸੀਗਾ ਕਿ ਖੂਹਾਂ ਦੇ ਉੱਤੇ, ਘਰਾਂ ਦੇ ਵਿੱਚ ਸ਼ੂਦਰ ਲੋਕਾਂ ਦਾ ਜਾਣਾ ਹੀ ਵਰਜਿਤ ਸੀ। ਧਾਰਮਿਕ ਗ੍ਰੰਥ ਨਹੀਂ ਸੀ ਪੜ੍ਹ ਸਕਦੇ, ਸੰਸਕ੍ਰਿਤ ਭਾਸ਼ਾ ਜਿਹੜੀ ਹੈਗੀ ਆ, ਉਸ ਨੂੰ ਵੀ ਪੜ੍ਹਨ ਤੋਂ ਮਨ੍ਹਾ ਕਰ ਦਿੱਤਾ ਗਿਆ। ਸੋ ਇਸ ਤਰ੍ਹਾਂ ਦੇ ਨਾਲ ਵਿਤਕਰਾ ਜਿਹੜਾ ਹੈਗਾ ਇੱਥੇ ਹੁੰਦਾ ਰਿਹਾ।
ਹੁਣ ਇਸ ਵਿਤਕਰੇ ਦੇ ਵਿਰੁੱਧ ਸਮੇਂ-ਸਮੇਂ ਤੇ ਆਵਾਜ਼ ਉੱਠਦੀ ਰਹੀ। ਸਭ ਤੋਂ ਪਹਿਲਾਂ gururavidas ਜੀ, ਜਿਹੜੇ ਕਿ 14ਵੀਂ ਸਦੀ ਦੇ ਵਿੱਚ ਹੋਏ ਹੈ, ਉਹਨਾਂ ਦਾ ਜਨਮ ਜਿਹੜਾ ਤਕਰੀਬਨ 1377 ਈਸਵੀ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਕਾਸ਼ੀ, ਜਿਹਨੂੰ ਅੱਜ ਕੱਲ੍ਹ ਬਨਾਰਸ ਕਹਿੰਦੇ ਹੈਗੇ ਆ, ਉੱਥੇ ਉਹਨਾਂ ਦਾ ਜਨਮ ਹੋਇਆ ਤੇ ਉਹਨਾਂ ਦੀ ਕਾਫੀ ਲੰਮਾ ਸਮਾਂ ਜਿਹੜਾ ਹੈਗਾ ਉਹਨਾਂ ਦੀ ਜ਼ਿੰਦਗੀ ਰਹੀ ਹੈ। ਤਕਰੀਬਨ 151 ਸਾਲ ਦੀ ਉਮਰ ਦੇ ਵਿੱਚ gururavidas ਜੀ 1528 ਦੇ ਵਿੱਚ ਜੋਤੀ ਜੋਤ ਸਮਾਉਂਦੇ ਹਨ। ਕਿਉਂਕਿ ਉਹ ਖੁਦ ਵੀ ਸ਼ੂਦਰ ਜਾਤੀ ਦੇ ਵਿੱਚੋਂ ਸਨ, ਇਸ ਕਰਕੇ gururavidas ਜੀ ਨੂੰ ਜਦੋਂ ਇਹ ਮਹਿਸੂਸ ਹੋਇਆ ਕਿ ਉਹਨਾਂ ਦੇ ਨਾਲ ਬਹੁਤ ਵਿਤਕਰਾ ਕੀਤਾ ਜਾਂਦਾ ਹੈ, ਸੋਸ਼ਲੀ ਤਾਂ ਵਿਤਕਰਾ ਹੁੰਦਾ ਹੀ ਹੁੰਦਾ ਹੈ, ਧਾਰਮਿਕ ਖੇਤਰ ਵਿੱਚ ਵੀ ਵਿਤਕਰਾ ਹੁੰਦਾ ਹੈ। ਸੋ ਇਸ ਕਰਕੇ ਉਹਨਾਂ ਨੇ ਇਸ ਵਿਰੁੱਧ ਸਭ ਤੋਂ ਪਹਿਲਾਂ ਆਵਾਜ਼ ਜਿਹੜੀ ਹੈਗੀ ਆ ਉਠਾਈ ਤੇ ਉਹਨਾਂ ਨੇ ਹੀ ਇਹ ਕਲਪਨਾ ਕੀਤੀ ਸੀ ਕਿ ਬੇਗਮਪੁਰਾ ਇੱਕ ਅਜਿਹਾ ਸ਼ਹਿਰ ਦੀ ਕਲਪਨਾ ਉਹਨਾਂ ਨੇ ਕੀਤੀ ਕਿ ਬੇਗਮਪੁਰਾ ਇੱਕ ਸ਼ਹਿਰ ਹੋਣਾ ਚਾਹੀਦਾ ਜਿੱਥੇ ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਹੋਣੀ ਚਾਹੀਦੀ, ਉੱਥੇ ਕੋਈ ਅਮੀਰ ਗਰੀਬ ਦਾ ਪਾੜਾ ਨਹੀਂ ਹੋਣਾ ਚਾਹੀਦਾ, ਧਾਰਮਿਕ ਆਧਾਰ 'ਤੇ, ਸਮਾਜਿਕ ਆਧਾਰ 'ਤੇ ਕੋਈ ਵਿਤਕਰਾ ਜਿਹੜਾ ਹੈਗਾ ਨਹੀਂ ਹੋਣਾ ਚਾਹੀਦਾ। ਪਰ ਉਸ ਕਾਲ ਵਿੱਚ ਸਾਨੂੰ ਪਤਾ ਹੀ ਹੈ ਕਿ ਜੇ gururavidas ਜੀ ਨੇ ਆਵਾਜ਼ ਉਠਾਈ ਤਾਂ ਉਹਨਾਂ ਦੇ ਵਿਰੁੱਧ ਧਾਰਮਿਕ ਕੱਟੜਤਾ ਵਾਲੇ ਲੋਕਾਂ ਨੇ ਬਹੁਤ ਕੁਝ ਕੀਤਾ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਗਿਆ। ਹੁਣ ਉਹਨਾਂ ਨੂੰ ਆਵਾਜ਼ ਉਠਾਉਣੀ ਕਿਉਂ ਪਈ? ਉਹਦਾ ਮੇਨ ਕਾਰਨ ਸੀ ਕਿ gururavidas ਜੀ ਇਹ ਸਮਝ ਚੁੱਕੇ ਸਨ ਕਿ ਜਿਹੜੀ ਗਰੀਬੀ ਹੈ, ਚਿੰਤਾ ਹੈ ਜਾਂ ਦੁੱਖ ਹੈਗਾ ਜਾਂ ਮਨੁੱਖ ਦੇ ਅੰਦਰ ਡਰ ਹੈ, ਇਹ ਉਹ ਸਮੱਸਿਆਵਾਂ ਹੈਗੀਆਂ ਜਿਹੜੀਆਂ ਮੱਧ ਕਾਲ 'ਚ ਪੈਦਾ ਹੋਈਆਂ। ਹੁਣ ਜਦੋਂ ਕੋਈ ਬੰਦਾ ਗਰੀਬ ਹੁੰਦਾ ਏ ਤਾਂ ਫਿਰ ਉਹ ਕਿਵੇਂ ਅਮੀਰ ਬਣ ਸਕਦਾ ਏ? ਨਹੀਂ ਬਣ ਸਕਦਾ ਨਾ। ਉਹ ਚਿੰਤਕ ਨਹੀਂ ਪੈਦਾ ਹੋ ਸਕਦਾ, ਕਿਉਂਕਿ ਗਰੀਬੀ ਉਸ ਨੂੰ ਨਹੀਂ ਅੱਗੇ ਵਧਣ ਦਿੰਦੀ। ਮਨੁੱਖੀ ਸਮਾਜ ਵਿੱਚ ਜੇ ਅੱਗੇ ਵਧਣਾ ਹੈ ਤਾਂ ਤੁਹਾਨੂੰ ਗਰੀਬੀ ਨੂੰ ਹਟਾਉਣਾ ਹੋਏਗਾ, ਚਿੰਤਾ ਮੁਕਤ ਹੋਣਾ ਹੋਏਗਾ, ਆਪਣੇ ਆਪ ਨੂੰ ਕਰਨਾ ਹੋਏਗਾ, ਫੇਰ ਹੀ ਤੁਸੀਂ ਜਿਹੜੇ ਹੈਗੇ ਆ ਮਾਨਸਿਕ ਤੌਰ 'ਤੇ ਅਮੀਰ ਬਣ ਸਕਦੇ ਹੋ। ਜਿਹੜਾ ਵਿਅਕਤੀ ਮਾਨਸਿਕ ਤੌਰ 'ਤੇ ਕਮਜ਼ੋਰ ਹੋਏਗਾ, ਉਹਦੀ ਤਰੱਕੀ ਨਹੀਂ ਹੋ ਸਕਦੀ। ਸੋ gururavidas ਜੀ ਨੇ ਇਹ ਆਵਾਜ਼ ਜਿਹੜੀ ਹੈਗੀ ਆ ਉਠਾਈ ਤੇ ਹੌਲੀ ਹੌਲੀ ਫਿਰ ਉਹ ਲੜੀ ਜਿਹੜੀ ਹੈਗੀ ਆ ਅੱਗੇ ਚੱਲਦੀ ਗਈ। ਗੁਰੂ ਨਾਨਕ ਦੇਵ ਜੀ ਨੇ ਵੀ ਸਮਾਜ ਦੀ ਬਰਾਬਰੀ ਦੀ ਗੱਲ ਕੀਤੀ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਅਸੀਂ ਇਸ ਪੰਕਤੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਇੱਥੇ ਇਹ ਚੀਜ਼ ਸਾਹਮਣੇ ਆਉਂਦੀ ਹੈ ਕਿ ਸਮਾਜ ਵਿੱਚ ਵਿਤਕਰਾ ਨਹੀਂ ਹੋਣਾ ਚਾਹੀਦਾ, ਸਾਰੇ ਲੋਕਾਂ ਦੀ ਭਲਾਈ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਉਸ ਕਾਲ ਦੇ ਵਿੱਚ ਸਮੇਂ-ਸਮੇਂ 'ਤੇ ਜਿਹੜੀ ਆਵਾਜ਼ ਉਠਾਈ ਗਈ, ਪਰ ਉਹ ਆਵਾਜ਼ ਉੱਠੀ ਤੇ ਹੌਲੀ ਹੌਲੀ ਉਹਦੇ ਪੱਖ ਦੇ ਵਿੱਚ ਇੱਕ ਲਹਿਰ ਜਿਹੜੀ ਹੈਗੀ ਆ ਬਣਦੀ ਚਲੀ ਗਈ। ਫਿਰ ਜਦੋਂ ਅਸੀਂ 20ਵੀਂ ਸਦੀ ਦੇ ਪਹਿਲੇ ਅੱਧ ਵਿੱਚ ਦੇਖਦੇ ਹਾਂ, ਬਹੁਤ ਸਾਰੀਆਂ ਖੋਜਾਂ ਹੋਈਆਂ, ਆਰੀਅਨ ਦੇ ਉੱਤੇ ਹੋਈਆਂ ਤੇ ਇਹ ਪਤਾ ਲੱਗਿਆ ਕਿ ਆਰੀਅਨ ਜਿਹੜੇ ਹੈਗੇ, ਇਹ ਭਾਰਤ ਦੇ ਮੂਲ ਨਿਵਾਸੀ ਨਹੀਂ ਹੈਗੇ। 1921 ਤੋਂ ਪਹਿਲਾਂ ਤਾਂ ਇਹੋ ਮੰਨਿਆ ਜਾਂਦਾ ਸੀ ਕਿ ਭਾਰਤ ਦੀ ਸਭ ਤੋਂ ਪੁਰਾਣੀ ਸੱਭਿਅਤਾ ਜਿਹੜੀ ਹੈ, ਉਹ ਆਰੀਆ ਸੱਭਿਅਤਾ ਹੈ, ਆਰੀਅਨ ਲੋਕ ਹੀ ਭਾਰਤ ਦੇ ਮੂਲ ਨਿਵਾਸੀ ਹੈ। ਫਿਰ ਜਦੋਂ ਅੰਗਰੇਜ਼ਾਂ ਨੇ ਰਿਸਰਚ ਕੀਤੀ, ਉਹਨਾਂ ਨੇ ਦੇਖਿਆ ਹੜੱਪਾ, ਮੋਹੰਜੋਦਾੜੋ, ਵੱਡੇ ਵੱਡੇ ਨਗਰ ਜਿਹੜੇ ਹੈਗੇ ਆ, ਇਹਨਾਂ ਦੀਆਂ ਖੁਦਾਈਆਂ ਕਰਾਈਆਂ। ਉਹਨਾਂ ਖੁਦਾਈਆਂ ਦੌਰਾਨ ਉੱਥੇ ਰਹਿਣ ਸਹਿਣ ਦੇ ਤਰੀਕੇ ਦੇਖੇ ਗਏ, ਬਸਤੀਆਂ ਦੀ ਬਨਾਵਟ ਦੇਖੀ ਗਈ, ਮਨੁੱਖੀ ਪਿੰਜਰਾਂ ਦੇ ਉੱਤੇ ਰਿਸਰਚ ਹੋਈ ਕਿ ਉਹਨਾਂ ਦੀ ਕਿਹੜੀ ਨਸਲ ਹੈਗੀ ਹੈ। ਫੇਰ ਜਾ ਕੇ ਇਹ ਪਤਾ ਲੱਗਿਆ ਕਿ ਜਿਹੜੇ ਲੋਕ ਉਹਨਾਂ ਖੰਡਰਾਂ ਦੇ ਵਿੱਚ ਦਫਨ ਹੈਗੇ ਆ, ਉਹ ਆਰੀਅਨ ਨਹੀਂ ਹੈਗੇ। ਅਸਲ ਦੇ ਵਿੱਚ ਉਹ ਲੋਕ ਹੈਗੇ ਆ ਜਿਹੜੇ ਉਸ ਸਮੇਂ ਭਾਰਤ ਦੇ ਮੂਲ ਨਿਵਾਸੀ ਸੀਗੇ। ਉੱਤਰੀ ਭਾਰਤ ਦੇ ਵਿੱਚ ਤਾਂ ਇਸ ਸੱਭਿਅਤਾ ਨੂੰ ਮਾਰ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ, ਪਰ ਉਹ ਲੋਕ ਜਿਹੜੇ ਹੈਗੇ ਆ ਸਾਰੇ ਨਹੀਂ ਮਾਰੇ, ਬਲਕਿ ਉਹ ਸੱਭਿਅਤਾ ਦੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਉਹ ਦੂਰ ਦੁਰਾਡੇ ਦੱਖਣ ਦੇ ਵਿੱਚ ਚਲੇ ਗਏ ਜਾਂ ਪੂਰਬੀ ਖੇਤਰ ਵੱਲ ਉਸ ਸਮੇਂ ਚਲੇ ਗਏ ਹੋਣਗੇ। ਤੇ ਹੌਲੀ ਹੌਲੀ ਆਰੀਆਂ ਨੇ ਉੱਤਰੀ ਭਾਰਤ ਤੇ ਕਬਜ਼ਾ ਕਰ ਲਿਆ ਤੇ ਫਿਰ ਉਹੀ ਉਹਨਾਂ ਹੀ ਸੱਭਿਅਤਾਵਾਂ ਦੇ ਜਿਹੜੇ ਬਚੇ ਹੋਏ ਲੋਕ ਸੀਗੇ, ਫਿਰ ਉਹਨਾਂ ਨੂੰ ਹੀ ਗੁਲਾਮ ਜਿਹੜਾ ਹੈਗਾ ਬਣਾਇਆ ਗਿਆ ਹੋਏਗਾ ਤੇ ਉਸ ਤੋਂ ਬਾਅਦ ਫਿਰ ਇਹ ਜਾਤੀ ਪ੍ਰਥਾ ਜਿਹੜੀ ਹੈਗੀ ਆ ਸ਼ੁਰੂ ਹੋਈ। ਫਿਰ ਅੰਗਰੇਜ਼ਾਂ ਦੇ ਇਸ ਰਿਸਰਚ ਨੇ ਇੱਕ ਚੀਜ਼ ਜਿਹੜੀ ਹੈਗੀ ਹੈ ਸਾਬਤ ਕਰ ਦਿੱਤੀ ਕਿ ਭਾਰਤ ਦੇ ਮੂਲ ਨਿਵਾਸੀ ਆਰੀਅਨ ਨਹੀਂ ਹੈਗੇ, ਭਾਰਤ ਦੇ ਮੂਲ ਨਿਵਾਸੀ ਸਿੰਧੂ ਵਾਸੀ ਸੀਗੇ। ਸਿੰਧੂ ਘਾਟੀ ਦੀ ਸੱਭਿਅਤਾ ਦੇ ਲੋਕ, ਜਿਨ੍ਹਾਂ ਨੂੰ ਅਸੀਂ ਦਰਾਵਿੜ ਹੀ ਕਹਿੰਦੇ ਹੈਗੇ ਆ ਜਾਂ ਮੈਡੀਟੇਰੀਅਨ ਅਸੀਂ ਬੋਲ ਦਿੰਦੇ ਹਾਂ, ਭੂਮੱਧ ਸਾਗਰੀ ਬੋਲ ਦਿੰਦੇ ਹਾਂ, ਉਹ ਲੋਕ ਹੀ ਜਿਹੜੇ ਹੈਗੇ ਆ ਇੱਥੋਂ ਦੇ ਮੂਲ ਨਿਵਾਸੀ ਸੀਗੇ। ਤੇ ਉਹੀ ਲੋਕ ਹੈਗੇ ਆ ਜਿਹੜੇ ਕਿ ਅੱਜ ਕੱਲ੍ਹ ਜਿਹਨਾਂ ਨੂੰ ਅਸੀਂ ਸ਼ੂਦਰ ਕਹਿੰਦੇ ਹਾਂ। ਬਹੁਤ ਸਾਰੀਆਂ ਜਾਤੀਆਂ ਜਿਹੜੀਆਂ ਹੈਗੀਆਂ ਇਸ ਕੈਟਾਗਰੀ ਦੇ ਵਿੱਚ ਆਉਂਦੀਆਂ ਨੇ ਤੇ ਉਹ ਲੋਕ ਅਸਲ ਦੇ ਵਿੱਚ ਭਾਰਤ ਦੇ ਮੂਲ ਨਿਵਾਸੀ ਹੈ। ਇਸ ਕਰਕੇ ਜਦੋਂ ਕਦੇ ਵੀ ਕੋਈ ਵਿਅਕਤੀ ਇਹ ਕਹੇ ਕਿ ਮੈਂ ਸ਼ੂਦਰ ਹਾਂ, ਤਾਂ ਉਸ ਨੂੰ ਆਪਣੇ ਆਪ ਤੇ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਉਹ ਸ਼ੂਦਰ ਉਹ ਨਹੀਂ ਜੋ ਉਸ ਨਾਲ ਧਾਰਮਿਕ ਤੌਰ ਤੇ, ਜਾਤੀ ਤੌਰ ਤੇ ਵਿਤਕਰਾ ਕਰਦੇ ਆ, ਬਲਕਿ ਸ਼ੂਦਰ ਜਿਹੜਾ ਹੈਗਾ ਉਹ ਤੇ ਭਾਰਤ ਦਾ ਅਸਲ ਮਾਲਕ ਹੈ। ਘਟੀਆ ਲੋਕ ਉਹ ਹੈਗੇ ਜਿਹੜੇ ਬਾਹਰੋਂ ਆਏ ਆ, ਜਿਨ੍ਹਾਂ ਲੋਕਾਂ ਨੇ ਇੱਥੇ ਆ ਕੇ ਕਬਜ਼ਾ ਕੀਤਾ। ਇਸ ਕਰਕੇ ਆਪਣੇ ਆਪ ਨੂੰ ਕਦੇ ਵੀ ਘਟੀਆ ਮਹਿਸੂਸ ਨਾ ਕਰੋ ਕਿ ਅਸੀਂ ਸ਼ੂਦਰ ਹਾਂ, ਅਸੀਂ ਘਟੀਆ ਹਾਂ, ਬਲਕਿ ਸਾਨੂੰ ਤੇ ਮਾਣ ਹੋਣਾ ਚਾਹੀਦਾ ਕਿ ਇਹ ਭਾਰਤ ਦੇ ਅਸੀਂ ਅਸਲ ਮਾਲਕ ਸੀ ਤੇ ਅਸਲ ਮਾਲਕ ਹਾਂ। ਸੋ ਇਸ ਤਰ੍ਹਾਂ ਦੇ ਨਾਲ ਇਹ ਸੀਗੀ ਜਾਤੀ ਪ੍ਰਥਾ ਕਿਵੇਂ ਤੇ ਕਦੋਂ ਹੋਂਦ ਵਿੱਚ ਆਈ ਤੇ ਇਸ ਦਾ ਆਉਣ ਵਾਲੇ ਸਮੇਂ 'ਚ ਸਾਨੂੰ ਪਤਾ ਹੀ ਹੈ ਕਿ ਕਿੰਨਾ ਜ਼ਿਆਦਾ ਜਿਹੜਾ ਹੈਗਾ ਖਮਿਆਜਾ ਇਸ ਜਾਤੀ ਪ੍ਰਥਾ ਕਰਕੇ ਸਾਨੂੰ ਭੁਗਤਣਾ ਪਿਆ।
ਵਾਰ-ਵਾਰ ਸਾਡਾ ਦੇਸ਼ ਜਿਹੜਾ ਹੈਗਾ ਉਹ ਹਾਰਦਾ ਵੀ ਗਿਆ। ਸਮਾਜਿਕ ਤੌਰ ਤੇ ਕਿੰਨੀਆਂ ਦੱਖਣੀ ਭਾਰਤ ਦੇ ਵਿੱਚ ਜਾਂ ਉੱਤਰੀ ਭਾਰਤ ਦੇ ਵਿੱਚ ਸ਼ੂਦਰ ਜਾਤੀ ਦੇ ਲੋਕਾਂ ਦੇ ਨਾਲ ਕਿੰਨੀਆਂ ਵਧੀਕੀਆਂ ਹੋਈਆਂ, ਇਸ ਦੀ ਕੋਈ ਗਿਣਤੀ ਨਹੀਂ ਹੈ, ਬਲਕਿ ਬੇਤਹਾਸ਼ਾ ਵਧੀਕੀਆਂ ਦੀ ਇੱਕ ਲੰਮੀ ਗਾਥਾ ਹੈ, ਜਿਹੜੀ ਕਿ ਲਗਾਤਾਰ ਹਜ਼ਾਰਾਂ ਸਾਲਾਂ ਤੱਕ ਸਿਰਫ ਜਾਤੀ ਦੇ ਆਧਾਰ ਤੇ ਹੀ ਭਾਰਤ ਦੇ ਮੂਲ ਨਿਵਾਸੀਆਂ ਨੂੰ ਗੁਲਾਮ ਬਣਾ ਕੇ, ਸ਼ੂਦਰ ਦਾ ਠੱਪਾ ਉਹਨਾਂ ਦੇ ਮੱਥੇ ਦੇ ਉੱਤੇ ਲਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਪਰ ਹੌਲੀ ਹੌਲੀ ਸਮਾਂ ਪਾ ਕੇ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਫਿਰ ਉਹ ਮੂਲ ਨਿਵਾਸੀ ਜਿਹੜੇ ਹੈਗੇ ਆ, ਆਪਣੇ ਅਧਿਕਾਰਾਂ ਪ੍ਰਤੀ ਜਾਗੇ, ਉਹਨਾਂ ਦੇ ਪੱਖ ਵਿੱਚ ਕਾਨੂੰਨ ਬਣੇ, ਹੌਲੀ ਹੌਲੀ ਉਹਨਾਂ ਨੂੰ ਉਹਨਾਂ ਦਾ ਬਣਦਾ ਸਥਾਨ ਜਿਹੜਾ ਹੈਗਾ ਮਿਲਣ ਲੱਗਿਆ। ਇਹ ਸੀ ਜਾਤੀ ਪ੍ਰਥਾ ਬਾਰੇ ਕਿ ਜਾਤੀ ਪ੍ਰਥਾ ਹੋਂਦ ਵਿੱਚ ਕਦੋਂ ਆਈ ਤੇ gururavidas ਜੀ ਨੇ ਇਸ ਵਿਰੁੱਧ ਕਦੋਂ ਆਵਾਜ਼ ਜਿਹੜੀ ਹੈਗੀ ਆ ਉਠਾਈ ਤੇ ਉਹ ਉਸ ਦਾ ਕੀ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਪ੍ਰਤੀਕਿਰਿਆ ਹੋਈ ਤੇ ਕਿਵੇਂ ਭਾਰਤ ਦੇ ਮੂਲ ਨਿਵਾਸੀਆਂ ਨੂੰ ਆਪਣੇ ਹੱਕਾਂ ਦੀ ਜਿਹੜੀ ਹੈਗੀ ਆ ਪ੍ਰਾਪਤੀ ਹੋਣ ਲੱਗੀ। ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।